ਵਾਰਿਸ ਪੰਜਾਬ ਦੀਆਂ ਜਥੇਬੰਦੀਆਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਸੀ ਤੇ ਉੱਥੇ ਹੀ ਕਾਫੀ ਲੰਮਾ ਸਮਾਂ ਹੋ ਗਿਆ ਹੈ ਤੇ ਜਿਸ ਦੇ ਦੌਰਾਨ ਸਿੱਖ ਜਥੇਬੰਦੀਆਂ ਅਜੇ ਵੀ ਜੇਲ੍ਹ ਦੇ ਵਿੱਚ ਬੰਦ ਨੇ। ਤੇ ਦੱਸ ਦਈਏ ਕਿ ਉੱਥੇ ਹੀ ਅੰਮ੍ਰਿਤਪਾਲ ਸਿੰਘ ਦੇ ਵਕੀਲ ਇਮਾਨ ਸਿੰਘ ਖਾਰਾ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਕੁਝ ਸਰਕਾਰਾਂ ਦੇ ਉੱਤੇ ਉਹਨਾਂ ਨੇ ਪਲਟਵਾਰ ਕੀਤੇ ਨੇ। ਤੇ ਦੱਸ ਦਈਏ ਕਿ ਉਹਨਾਂ ਦਾ ਕਹਿਣਾ ਹੈ ਕਿ ਅੱਜ ਅਸੀਂ ਅੰਮ੍ਰਿਤਸਰ ਦੀ ਧਰਤੀ ਤੇ ਖੜੇ ਹਾਂ, ਪਰੰਤੂ ਵਾਰਿਸ ਪੰਜਾਬ ਦੀਆਂ ਜਥੇਬੰਦੀਆਂ ਜਿਹੜੀਆਂ ਕਿ ਜੇਲ੍ਹ 'ਚ ਬੰਦ ਨੇ, ਕਾਫੀ ਲੰਮਾ ਸਮਾਂ ਹੋ ਗਿਆ ਹੈ ਤੇ ਜਿਸ ਦੇ ਦੌਰਾਨ ਉੱਥੇ ਹੀ ਸਰਕਾਰ ਜਿਹੜਾ ਕਿ ਜਾਣਬੁੱਝ ਕੇ ਧੱਕੇਸ਼ਾਹੀ ਵੀ ਕਰ ਰਹੀ ਹੈ ਤੇ ਦੂਜੇ ਪਾਸੇ ਸੁਪਰੀਮ ਕੋਰਟ ਦਾ ਜਲਦੀ ਰੁਖ ਕਰਨ ਦਾ ਉਹਨਾਂ ਨੇ ਐਲਾਨ ਕੀਤਾ ਹੈ। ਤੇ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਇਮਾਨ ਸਿੰਘ ਖਾਰਾ ਦੇ ਵੱਲੋਂ ਸਿੱਖਾਂ ਦੇ ਨਾਲ ਮੁਲਾਕਾਤ ਕਰਕੇ ਦੱਸਿਆ ਗਿਆ ਕਿ ਸਾਰੇ ਸਿੱਖ ਜਥੇਬੰਦੀਆਂ ਜਿਹੜੀਆਂ ਕਿ ਚੜ੍ਹਦੀ ਕਲਾ ਦੇ ਵਿੱਚ ਨੇ। ਇਹ ਬਿਆਨ ਜਿਹੜੇ ਕਿ ਇਮਾਨ ਸਿੰਘ ਖਾਰਾ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਦੇ ਵੱਲੋਂ ਸਿੱਖ ਕੌਮ ਨੂੰ ਇਹ ਵੱਡਾ ਸੁਨੇਹਾ ਲਗਾਇਆ ਗਿਆ ਤੇ ਉਹਨਾਂ ਨੇ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕੋਰਟ ਦਾ ਵੀ ਰੁਖ ਕਰਾਂਗੇ ਤੇ ਜਿਸ ਦੇ ਵਿੱਚ ਸਿੱਖਾਂ ਨੂੰ ਲੈ ਕੇ ਫਿਰ ਤੋਂ ਆਵਾਜ਼ ਉਠਾਈ ਜਾਵੇਗੀ। ਤੇ ਇਮਾਨ ਸਿੰਘ ਖਾਰਾ ਦਾ ਹੋਰ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਇੱਥੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚੇ ਹਾਂ ਤੇ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਕਿ ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਜਿਹੜੇ ਤੀਹ ਨੌਜਵਾਨ ਨੇ, ਇਸ ਸਮੇਂ ਜਿਹੜਾ ਇਹਨਾਂ ਤੇ ਇੱਕ ਝੂਠਾ ਜੋ ਮੁਕੱਦਮਾ ਪਾਇਆ ਹੋਇਆ ਤਿੰਨ ਸੌ ਸੱਤ ਦਾ, ਅਜਨਾਲਾ ਪੁਲਿਸ ਸਟੇਸ਼ਨ ਇੰਸੀਡੈਂਟ, ਉਸ ਦੇ ਅਧੀਨ ਇੱਥੇ ਹਿਰਾਸਤ ਵਿੱਚ ਨੇ ਤੇ ਜਿਹੜੇ ਸਾਰੇ ਸਿੰਘ ਨੇ ਉਹ ਚੜ੍ਹਦੀ ਕਲਾ ਵਿੱਚ ਨੇ। ਤੇ ਮੈਂ ਜੋ ਕੌਮ ਨੂੰ ਇਹ ਗੱਲ ਦੱਸਣੀ ਚਾਹਾਂਗਾ ਕਿ ਹੁਣ ਇਹਨਾਂ ਨੂੰ ਇੱਥੇ ਪੌਣੇ ਦੋ ਸਾਲ ਹੋ ਚੁੱਕੇ ਨੇ ਤੇ ਹੁਣ ਜੋ ਸਰਕਾਰ ਦੀ ਵਧੀਕੀ ਤੋਂ ਤੰਗ ਆ ਕਰਕੇ ਅਸੀਂ ਹੁਣ ਜੋ ਮਾਣਯੋਗ ਸੁਪਰੀਮ ਕੋਰਟ ਵੱਲ ਜੋ ਰੁਖ ਕਰਨ ਲੱਗੇ ਆ ਤੇ ਸਾਨੂੰ ਇਨਸਾਫ ਹੈ, ਉਮੀਦ ਹੈ ਵੀ ਉੱਥੋਂ ਇਨਸਾਫ ਮਿਲੇਗਾ। ਬਾਕੀ ਜਿਹੜੇ ਸਾਰੇ ਸਿੰਘ ਚੜ੍ਹਦੀ ਕਲਾ 'ਚ, ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਇੱਥੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚੇ ਹਾਂ ਤੇ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਕਿ ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਜਿਹੜੇ ਤੀਹ ਨੌਜਵਾਨ ਨੇ, ਇਸ ਸਮੇਂ ਜਿਹੜਾ ਇਹਨਾਂ ਤੇ ਇੱਕ ਝੂਠਾ ਜੋ ਮੁਕੱਦਮਾ ਪਾਇਆ ਹੋਇਆ ਤਿੰਨ ਸੌ ਸੱਤ ਦਾ, ਅਜਨਾਲਾ ਪੁਲਿਸ ਸਟੇਸ਼ਨ ਇੰਸੀਡੈਂਟ, ਉਸ ਦੇ ਅਧੀਨ ਇੱਥੇ ਹਿਰਾਸਤ ਵਿੱਚ ਨੇ ਤੇ ਜਿਹੜੇ ਸਾਰੇ ਸਿੰਘ ਨੇ ਉਹ ਚੜ੍ਹਦੀ ਕਲਾ ਵਿੱਚ ਨੇ। ਤੇ ਮੈਂ ਜੋ ਕੌਮ ਨੂੰ ਇਹ ਗੱਲ ਦੱਸਣੀ ਚਾਹਾਂਗਾ ਕਿ ਹੁਣ ਇਹਨਾਂ ਨੂੰ ਇੱਥੇ ਪੌਣੇ ਦੋ ਸਾਲ ਹੋ ਚੁੱਕੇ ਨੇ ਤੇ ਹੁਣ ਜੋ ਸਰਕਾਰ ਦੀ ਵਧੀਕੀ ਤੋਂ ਤੰਗ ਆ ਕਰਕੇ ਅਸੀਂ ਹੁਣ ਜੋ ਮਾਣਯੋਗ ਸੁਪਰੀਮ ਕੋਰਟ ਵੱਲ ਜੋ ਰੁਖ ਕਰਨ ਲੱਗੇ ਆ ਤੇ ਸਾਨੂੰ ਇਨਸਾਫ ਹੈ, ਉਮੀਦ ਹੈ ਵੀ ਉੱਥੋਂ ਇਨਸਾਫ ਮਿਲੇਗਾ। ਬਾਕੀ ਜਿਹੜੇ ਸਾਰੇ ਸਿੰਘ ਚੜ੍ਹਦੀ ਕਲਾ 'ਚ, ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ।